ਸਤਿ ਸ਼੍ਰੀ ਅਕਾਲ ਦੋਸਤੋ, 11 ਅਕਤੂਬਰ ਨੂੰ ਹੋਣ ਜਾ ਰਹੀ ਜ਼ਮੀਨੀ ਚੋਣਾਂ ਦੇ ਵਿੱਚ ਵੱਡਾ ਉਲਟ ਫੇਰ ਸਾਹਮਣੇ ਆ ਰਿਹਾ ਹੈ, ਜਿਸ ਕਾਰਨ ਹੁਣ ਵੱਡੀ ਖਬਰ ਇੱਕ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੇ ਸਾਰੀਆਂ ਹੀ ਪਾਰਟੀਆਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ ਕਿ ਆਖਰਕਾਰ ਇਹ ਕੀ ਕੁਝ ਹੋ ਗਿਆ। ਜੋ ਕਿਸੇ ਪਾਰਟੀ ਨੇ ਹੁਣ ਤੱਕ ਸੋਚਿਆ ਨਹੀਂ ਸੀ, ਉਹ ਕੁਝ 11 ਅਕਤੂਬਰ ਤੋਂ ਪਹਿਲਾਂ ਹੋਣ ਜਾ ਰਿਹਾ ਹੈ। ਜੀ ਹਾਂ ਦੋਸਤੋ, ਤਰਨ ਤਾਰਨ ਜ਼ਮੀਨੀ ਚੋਣਾਂ ਦੇ ਵਿੱਚ ਵੱਡਾ ਪਟਾਕਾ ਪੈ ਚੁੱਕਿਆ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਲੋਕ ਪਿਆਰ ਕਰਦੇ ਹਨ ਤੇ ਸੱਚੇ ਦਿਲੋਂ ਜਾਣਦੇ ਹਨ, ਉਹ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ 10 ਅਕਤੂਬਰ ਨੂੰ ਜੇਲ੍ਹ ਤੋਂ ਬਾਹਰ ਆ ਰਹੇ ਹਨ, ਜਿਸ ਕਰਕੇ ਹੁਣ ਜ਼ਮੀਨੀ ਚੋਣਾਂ ਦੀ ਬਾਜੀ ਪਲਟ ਚੁੱਕੀ ਹੈ। ਕਿਉਂਕਿ ਦੋਸਤੋ, ਪਹਿਲਾਂ ਹੁਣ 2 ਦਿਨ ਪਹਿਲਾਂ ਇਹ ਖਬਰਾਂ ਚੱਲ ਰਹੀਆਂ ਸਨ ਕਿ ਆਮ ਪਾਰਟੀ ਹੁਣ ਹਰ ਹਾਲਤ ਦੇ ਵਿੱਚ ਜਿੱਤੇਗੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਜਿੱਤਣਗੇ, ਜਾਂ ਫਿਰ ਇਹ ਵੀ ਦਾਅਵੇ ਕੀਤੇ ਜਾ ਰਹੇ ਸੀ ਜਾਂ ਫਿਰ ਕਾਂਗਰਸ ਪਾਰਟੀ ਜਾਂ ਫਿਰ ਬੀਜੇਪੀ ਦੇ ਉਮੀਦਵਾਰ ਦੀ ਪੱਕੀ ਜਿੱਤ ਹੋਵੇਗੀ ਤਰਨ ਤਾਰਨ ਦੇ ਵਿੱਚ। ਪਰ ਹੁਣ ਦੋਸਤੋ, ਬਾਜੀ ਪਲਟ ਚੁੱਕੀ ਹੈ। ਹੁਣ ਆਮ ਪਾਰਟੀ ਦੀ ਸਰਕਾਰ ਝੁਕਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਦੋਸਤੋ, ਜਿਹੜੀ ਪਟੀਸ਼ਨ ਭਾਈ ਅੰਮ੍ਰਿਤਪਾਲ ਖਾਲਸਾ ਨੇ ਹਾਈ ਕੋਰਟ ਦੇ ਵਿੱਚ ਪਾਈ ਸੀ, ਉੱਥੋਂ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਇੱਕ ਵੱਡੀ ਖੁਸ਼ਖਬਰੀ ਪ੍ਰਾਪਤ ਹੋਈ ਹੈ ਕਿ ਪਟੀਸ਼ਨ ਤੋਂ ਬਾਅਦ ਹਾਈ ਕੋਰਟ ਨੇ ਕੁਝ ਦਿਨਾਂ ਦੇ ਲਈ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਜ਼ਮਾਨਤ ਦੇ ਦਿੱਤੀ ਹੈ, ਜਿਸ ਕਰਕੇ ਹੁਣ ਆਉਣ ਵਾਲੀ 10 ਅਕਤੂਬਰ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਇਸ ਪੰਜਾਬ ਦੇ ਵਿੱਚ ਫਿਰ ਤੋਂ ਪਰਤਣ ਵਾਲੇ ਹਨ, ਜਿਸ ਕਰਕੇ ਹੁਣ ਜ਼ਮੀਨੀ ਚੋਣਾਂ ਦੀ ਬਾਜੀ ਪਲਟ ਚੁੱਕੀ ਹੈ। ਭਾਈ ਮਨਦੀਪ ਸਿੰਘ ਮੰਨਾ, ਜਿਸ ਦੇ ਹੱਕ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਤੇ ਦੂਜੇ ਪਾਸੇ ਲੱਖਾ ਸਿਧਾਣਾ, ਭਾਨਾ ਸਿੱਧੂ ਤੇ ਹੋਰ ਵੀ ਵੱਡੇ ਵੱਡੇ ਕਲਾਕਾਰ ਤੇ ਹੋਰ ਵੱਡੇ ਵੱਡੇ ਲੀਡਰ ਵੀ ਭਾਈ ਮਨਦੀਪ ਸਿੰਘ ਖਾਲਸਾ ਦਾ ਪੂਰਾ ਪੱਖ ਪੂਰ ਰਹੇ ਹਨ, ਜਿਸ ਕਰਕੇ ਦੋਸਤੋ, ਕਹਿੰਦੇ ਹਨ ਕਿ ਸੁਖਬੀਰ ਬਾਦਲ ਨੇ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਵੰਡਿਆ ਸੀ ਕਿ ਮੈਂ ਵੋਟਾਂ ਦੇ ਵਿੱਚ ਤਰਨ ਤਾਰਨ ਦੀਆਂ ਵੋਟਾਂ ਦੇ ਵਿੱਚ ਜਿੱਤ ਜਾਵਾਂਗਾ। ਪਰ ਕਹਿੰਦੇ ਹੁਣ ਉਹ ਪੈਸਾ ਵੀ ਵੰਡਿਆ ਹੋਇਆ ਸੁਖਬੀਰ ਬਾਦਲ ਦਾ ਕੰਮ ਨਹੀਂ ਕਰੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੁਣ ਹਾਰਦੀ ਹੋਈ ਨਜ਼ਰ ਆ ਰਹੀ ਹੈ। ਇੱਧਰ ਆਮ ਪਾਰਟੀ ਅਤੇ ਬੀਜੇਪੀ ਪਾਰਟੀ ਵੀ ਜਦੋਂ ਦੀ ਇਹ ਖਬਰ ਆਈ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਹੁਣ ਜੇਲ੍ਹ ਤੋਂ ਬਾਹਰ ਆਣਗੇ, ਜਿਸ ਕਾਰਨ ਤਕਰੀਬਨ ਤਕਰੀਬਨ ਸਾਰੀ ਹੀ ਪਾਰਟੀਆਂ ਦੀ ਨੀਂਦ ਉੱਡ ਚੁੱਕੀ ਹੈ ਤੇ ਹੁਣ ਮਨਦੀਪ ਸਿੰਘ ਖਾਲਸਾ ਦੀ ਪਾਰਟੀ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਦਾ ਬਿਆਨ, ਲੋਕਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਹਰ ਹਾਲਤ ਦੇ ਵਿੱਚ ਮਨਦੀਪ ਸਿੰਘ ਖਾਲਸਾ ਜਿੱਤਣਗੇ ਤੇ ਪੰਜਾਬ ਦੀ ਸਰਕਾਰ ਨੂੰ ਵੀ ਹੁਣ ਇੱਕ ਵੱਡੀ ਹਾਰ ਦਾ ਸਾਹਮਣਾ ਕਰਨਾ ਪਵੇਗਾ। ਦੂਜੇ ਪਾਸੇ ਦੋਸਤੋ, ਪੰਜਾਬ ਦੇ ਵਿੱਚ ਕੇਜਰੀਵਾਲ ਨੇ ਆਪਣਾ ਇਹ ਬਿਆਨ ਦਿੱਤਾ ਹੈ ਤੇ ਪੰਜਾਬ ਦਾ ਮਾਹੌਲ ਗਰਮ ਕਰ ਦਿੱਤਾ ਹੈ ਕਿ ਜਿਹੜੇ ਗੈਂਗਸਟਰ ਹਨ ਉਹਨਾਂ ਨੂੰ ਇੱਕ ਹਫ਼ਤੇ ਦੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ, ਅਲਟੀਮੇਟ ਦਿੱਤਾ ਹੈ ਕਿ ਜੇਕਰ ਤੁਸੀਂ ਪੰਜਾਬ ਦੇ ਬਾਹਰ ਭੱਜ ਸਕਦੇ ਹੋ ਤਾਂ ਤਰਨ ਤਾਰਨ ਨੂੰ ਛੱਡ ਕੇ ਤਾਂ ਪੰਜਾਬ ਤੋਂ ਬਾਹਰ ਭੱਜ ਜਾਓ, ਨਹੀਂ ਤਾਂ ਤੁਹਾਨੂੰ ਅਜਿਹੇ ਸ਼ਿਕੰਜੇ ਦੇ ਵਿੱਚ ਕੈਦ ਕਰਾਂਗੇ ਜਿੱਥੋਂ ਤੁਸੀਂ ਪੂਰੀ ਉਮਰ ਦੇ ਲਈ ਕਦੇ ਵੀ ਬਾਹਰ ਨਹੀਂ ਆਵੋਗੇ। ਜਿਵੇਂ ਕਿ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਤੌਰ ਤੇ ਹੱਥ ਪਾਏ ਹਨ। ਇਹ ਬਿਆਨ ਕੇਜਰੀਵਾਲ ਦੇ ਵੱਲੋਂ ਦਿੱਤਾ ਗਿਆ ਹੈ। ਪਰ ਦੋਸਤੋ, ਜਦੋਂ ਦਾ ਇਹ ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਸਾਹਮਣੇ ਆਇਆ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਜ਼ਮਾਨਤ ਦਿੱਤੀ ਜਾਵੇਗੀ 10 ਅਕਤੂਬਰ ਨੂੰ, ਤਾਂ ਦੋਸਤੋ ਜ਼ਮੀਨੀ ਚੋਣਾਂ ਦੀ ਬਾਜੀ ਫਿਰ ਤੋਂ ਪਲਟ ਚੁੱਕੀ ਹੈ ਤੇ ਹੁਣ ਸਾਰੀਆਂ ਪਾਰਟੀਆਂ ਝੁਕਦੀਆਂ ਹੋਈਆਂ, ਹਾਰਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ ਤੇ ਭਾਈ ਮਨਦੀਪ ਸਿੰਘ ਖਾਲਸਾ ਵੱਡੀ ਜਿੱਤ ਦੇ ਨਾਲ ਜਿੱਤਣ ਦਾ ਇੱਕ ਵੱਡਾ ਦਾਅਵਾ ਕਰ ਰਹੇ ਹਨ। ਤੇ ਬਾਕੀ ਦੋਸਤੋ, 11 ਅਕਤੂਬਰ ਜ਼ਿਆਦਾ ਦੂਰ ਨਹੀਂ, ਪਤਾ ਲੱਗ ਜਾਵੇਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇਗਾ ਕਿ ਕਿਹੜੀ ਪਾਰਟੀ ਦੀ ਜਿੱਤ ਹੋਵੇਗੀ ਤੇ ਕਿਹੜੀ ਪਾਰਟੀ ਦੀ ਹਾਰ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।